thank you ਅ ਬਿਲਕੁਲ ਅੱਜ ਮੈਂ ਫਿਰ ਇੱਕ ਵਾਰ ਪੰਜਾਬ ਦੀ ਮੰਡੀਆਂ ਦੇ ਵਿੱਚ ਸੋ ਲਗਾਤਾਰ ਜਿਹੜਾ ਵੀਟ ਦੀ ਗਵਰਨਮੈਂਟ ਦਾ ਸੀਜ਼ਨ ਆ ਉਹ ਪੀਕ ਤੇ ਚੱਲ ਰਿਹਾ ਸੋ ਪੰਜਾਬ ਦੀ ਮੰਡੀਆਂ ਦੇ ਅੰਦਰ ਹੁਣ ਤੱਕ 90 ਲੱਖ ਐਮਪੀ ਜਿਹੜੀ ਅਰਾਈਵਲ ਪਹੁੰਚੀ ਹੈ ਜਿਹਦੇ ਵਿੱਚੋਂ ਸਾਡੀਆਂ ਵੱਖ-ਵੱਖ ਏਜੰਸੀ ਨੇ 83 ਲੱਖ ਐਮਪੀ ਪਰਚੇਸ ਕਰ ਲਈ ਹੈ ਔਰ ਅੰਦਾਜ਼ਨ 5 ਲੱਖ ਦੇ ਕਰੀਬ ਕਿਸਾਨ ਇਹਨਾਂ ਦਿਨਾਂ ਦੇ ਦੌਰਾਨ ਮੰਡੀ ਚ ਪਹੁੰਚੇ ਆਪਣੀ ਫਸਲ ਲਾ ਕੇ ਸੋ ਮਾਝਾ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਝੀਤਾ ਜਿਹੜਾ ਸੁਨੇਹਾ ਉਹਨਾਂ ਦਾ ਜਿਹੜਾ ਮੈਸੇਜ ਹੈ ਕਿ ਮੰਡੀ ਦੇ ਵਿੱਚ ਕਿਸਾਨ ਔਰ ਮਜ਼ਦੂਰ ਨੂੰ ਕੋਈ ਦਿੱਕਤ ਨਾ ਹੋਵੇ ਜਿਹਦੇ ਲਈ ਜਿਹੜਾ ਸਾਡਾ ਫੂਡ ਸਪਲਾਈ ਵਿਭਾਗ ਦਾ ਜਾਂ ਸਾਡੀ ਸਰਕਾਰ ਦਾ ਜਿਹੜਾ ਮੈਕੈਨਿਜ਼ਮ ਹੈ ਉਹਨੂੰ ਗਰਾਸ ਰੂਟ ਤੱਕ ਜਾਣ ਤੇ ਚੈੱਕ ਕਰਨ ਦੇ ਲਈ ਮੈਂ ਅੱਜ ਫਿਰ ਤਿੰਨ ਜ਼ਿਲ੍ਹਿਆਂ ਦੇ ਵਿੱਚ ਆ ਤੇ ਹਾਂ ਸਭ ਤੋਂ ਪਹਿਲੇ ਮੈਂ ਅ ਜ਼ਰੀਆਮੁਰ ਸਾਹਿਬ ਸਾਹਿਬ ਦੇ ਅੰਦਰ ਸੀਗਾ ਫਿਰ ਤਰਨਤਾਰਨ ਦੇ ਅੰਦਰ ਉਹਨਾਂ ਮੈਂ ਮਤਲਬ ਤੇ ਅਸਰਤਿਕ ਪੋਤਲਾ ਚਾਹਿਆ ਸੋ ਇਥੇ ਕਪੋਤਲਾ ਮੰਡੀ ਦੇ ਅੰਦਰ ਮੇਰੇ ਨਾਲ ਡਿਊਟੀ ਕਿ ਮਿਸਨ ਕਪੋਤਲਾ ਔਰ ਐਸਐਸਪੀ ਸਾਡੇ ਫੂਡ ਸਪਲਾਈ ਦੇ ਅਧਿਕਾਰੀ ਸਹਿबान ਸਾਡੇ ਆਵਾਜ਼ ਦੀ ਪਾਰਟੀ ਸਾਰੇ ਚੇਅਰਮੈਨ ਆਗੂ ਔਰ ਐਸਟੀਐਮ ਸਾਹਿਬ ਇਹਨਾਂ ਦੀ ਹਾਜ਼ਰੀ ਚਾਜੇਸ ਮੰਡੀ ਦਾ ਜਿਹੜਾ ਉਹ ਦੌਰਾ ਕੀਤਾ ਸੋ ਲਗਭਗ ਜਿਹੜੀ ਕਿਸਾਨ ਦੀ ਖਰੀਦੀ ਹੋਈ ਫਸਲ ਹੈ ਉਹਦਾ 15000 ਕਰੋੜ ਤੋਂ ਉੱਪਰ ਦਾ ਜਿਹੜਾ ਐਮਐਸਪੀ ਦੇ ਮੁਤਾਬਕ ਪੈਸਾ ਬਣਦਾ ਉਹ ਵੀ ਉਹਦੇ ਖਾਤੇ 'ਚ ਪਾਇਆ ਜਾ ਚੁੱਕਿਆ ਸੋ ਬੜਾ ਸਭ ਤੋਂ ਰੋਸ਼ਨ ਪੱਖ ਜਿਹੜਾ ਇਸ ਪ੍ਰੋਕੂਰਮੈਂਟ ਦੇ ਦੌਰਾਨ ਰਿਆ ਜਾਂ ਸਾਦਾ ਜਿਹੜਾ ਜਦੋਂ ਦੀ ਮਾਨ ਸਰਬ ਦੀ ਗਵਾਈ ਚ ਆਮ ਆਦੀ ਪਾਰਟੀ ਸਰਕਾਰ ਬਣੀ ਹੈ ਸਾਰੀਆਂ ਦੀਆਂ ਦੋ ਵੱਡੀਆਂ ਡਿਮਾਂਡਾਂ ਕਹਿ ਲੋ ਲੋੜਾਂ ਕਹਿ ਲੋ ਜਿਹੜੀਆਂ ਮੰਡੀ ਨਾਲ ਜੁੜੀਆਂ ਉਹ ਵੇਖਦਾ ਸਭ ਤੋਂ ਪਹਿਲਾਂ ਤਾਂ ਉਹਦੀ ਹੁੰਦੀ ਆ ਵਾਇਸ ਕਿ ਮੇਰੀ ਫਸਲ ਐਨਸ ਜਿਹੜੀ ਉਹ ਖਰੀਦੀ ਜਾਵੇ ਮੰਡੀ ਦੇ ਅੰਦਰੋਂ ਔਰ ਖਰੀਦੀ ਹੋਈ ਫਸਲ ਦਾ ਸਹੀ ਸਮੇਂ ਦੇ ਅੰਦਰ ਮੈਨੂੰ ਉਹਦਾ ਭੁਗਤਾਨ ਹੋ ਜਾਏ ਕਿਉਂਕਿ ਉਹਨੇ ਅਗਲੀ ਫਸਲ ਦੀ ਤਿਆਰੀ ਕਰਨੀ ਹੁੰਦੀ ਆ ਸੋ ਇਹ ਰੋਸ਼ਨ ਪਾਕਾ ਕੀ ਪੰਜਾਬ ਦੇ ਅੰਦਰ 24 24 24 ਘੰਟੇ ਦੇ ਵਿੱਚ ਜਿਹੜੇ ਕਿਸਾਨ ਦੀ ਅਦਾਗੀ ਕੀਤੀ ਜਾ ਰਹੀ ਹੈ ਉਹਨੂੰ ਸੋ ਇਸ ਵਾਰ ਬੰਪਰ ਫਸਲ ਆ ਪੰਜਾਬ ਦੇ ਅੰਦਰ ਔਰ ਇਸ ਬੰਪਰ ਫਸਲ ਦਾ ਜਿਹਦੇ ਕਿਸਾਨ ਨੂੰ ਆਰਥਿਕ ਫਾਇਦਾ ਉਹਦੇ ਨਾਲ ਦੇ ਨਾਲ ਜਿਹੜਾ ਕੇਂਦਰੀ ਪੂਲ ਦੇ ਲਈ ਸਾਰੇ ਪੰਜਾਬ ਨੂੰ 124 ਲੱਖ ਅੰਟੀ ਦਾ ਟਾਰਗੇਟ ਮਿਲਿਆ ਉਹ ਵੀ ਅਸੀਂ इजीली ਪੂਰਾ ਕਰਾਂਗੇ ਸੋ ਆਲ ਬੰਦੋਬਸ ਜਿਹੜੇ ਪਰ ਗਵਰਨਮੈਂਟ ਦੇ ਰਿਕਾਰਡ ਚ ਚਾਹੀਦੇ ਹੁੰਦੇ ਆ ਚਾਹੇਓ ਕ੍ਰਿਟਾ ਦਾ ਸਵਾਲ ਆ ਤਰਪਾਲਾਂ ਦਾ ਸਵਾਲ ਆ ਸੀਸੀਐਲ ਦਾ ਸਵਾਲ ਆ ਬਾਰਦਨ ਦਾ ਸਵਾਲ ਆ ਉਹ ਅਸੀਂ 100% ਪੰਜਾਬ ਚ ਪੂਰੇ ਕੀਤੇ ਆ ਇਹੀ ਕਾਰਨ ਆ ਕਿ ਪੰਜਾਬ ਦੇ ਵਿੱਚੋਂ ਕਿਸਾਨ ਜਿਹੜਾ ਉਹ ਖੁਸ਼ ਹੋ ਕੇ ਮੰਡੀ ਤੋਂ ਜਾ ਰਿਹਾ ਔਰ ਭਗਵਾਨਤਮਾਨ ਦੀ ਸਰਕਾਰ ਵੱਲੋਂ ਕੀਤੇ ਗਏ ਪ੍ਰਬੰਧਾਂ ਤੋਂ ਉਹ ਸੰਤੁਸ਼ਟੀ ਜਤਾ ਰਿਹਾ ਪੰਜਾਬ ਸਰਕਾਰ ਇਹ ਹੋ ਕੇ ਸੂਬੇ ਦੇ ਪ੍ਰਬੰਧ ਸੈਂਟਰ ਗਵਰਨਮੈਂਟ ਦੀ ਕਿਸ ਤਰ੍ਹਾਂ ਦੀ ਸੌਰੀ ਜਿਹੜੀ ਸਮੂਹਕ ਤਰਹੀ ਹੈ ਇਸ ਪ੍ਰਕਿਰਿਆ ਦੇ ਵਿੱਚ ਕਿਉਂਕਿ ਕਾਫੀ ਡਿਮਾਂਡ ਸੀ ਲਾਸਟ ਸੀਜ਼ਨ ਦੇ ਰਜਿਸਟ੍ਰੇਟ ਕਮਿਟੀ ਈਸਵਰ ਸੈਂਟਰ ਗਵਰਨਮੈਂਟ ਦੇ ਅੰਦਰ ਨਹੀਂ ਬੇਸਿਕਲੀ ਤਾਂ ਪੰਜਾਬ ਅਸੀਂ ਤਾਂ ਪ੍ਰੋਕurement ਕਰਕੇ ਦਿੰਦੇ ਆ ਸੈਂਟਰ ਦੇ ਲਈ ਕੇਂਦਰੀ ਪੋਲੀ ਆਪਾਂ ਕਰਦੇ ਆ ਚਾਹੇ ਪੈਡੀ ਆ ਚਾਹੇ ਵੀਟ ਹੈਗੀ ਆ ਸੋ ਜਿਹੜਾ ਕੇਂਦਰ ਦੀ ਮਤਲਬ ਜਿਹੜੀ ਸਾਨੂੰ FCI ਵੱਲੋਂ RBI ਵੱਲੋਂ CCL ਮਿਲ ਚੁੱਕੀ ਆ ਮਾਰਦਾਨਾ ਸਾਡੇ ਕੋਲ ਆ ਸੋ ਬੈਸੇ ਵੀ ਇੰਟਰਨੈਸ਼ਨਲ ਫਰਦਰ ਦਿੱਤੇ ਜਿਹੜਾ ਜੁਕ੍ਰੇਨ ਦੀ ਜੰਗ ਕਰਕੇ ਗੈਪ ਆ ਕਰੈਸ ਜ ਆ ਉਹ ਵੀਟ ਦੀ ਬਹੁਤ ਵੱਡੀ ਲੋੜ ਹੈਗੀ ਇਸੇ ਕਰਕੇ ਇਸ ਵਾਰ ਪ੍ਰਾਈਵੇਟ ਜਿਹੜੇ ਪਲੇਅਰ ਨੇ ਉਹ ਵੀ ਕਣ ਖਰੀਦ ਰਿਹਾ ਲੇਕਿਨ ਪੰਜਾਬ ਦੇ ਅੰਦਰ ਕਿਸਾਨ ਨੂੰ ਕੋਈ ਮੰਡੀ ਚ ਦਿੱਕਤ ਨਾ ਆਵੇ ਇਸ ਲਈ ਸਾਰੇ ਪ੍ਰਬੰਧ ਜਿਹੜੇ ਕੀਤੇ ਉਹ ਬੜੇ ਸ਼ਾਨਦਾਰ ਨੇ ਬਿਲਕੁਲ ਮਾਰਜੂ ਦੇ ਮੁੱਖ ਮੰਤਰੀ ਜੀ ਦਾ ਆਦੇਸ਼ ਹੈ ਕਿ ਜਿੱਥੇ-ਜਿੱਥੇ ਵੀ ਇਸ ਕਿਸਮ ਦੀਆਂ ਘਟਨਾਵਾਂ ਵਾਪਰੀਆਂ ਅੱਗ ਅੱਗ ਦੇ ਨਾਲ ਕਿਸਾਨ ਦੀ ਫਸਲ ਤਬਾਹ ਹੋਈ ਹੈ ਉਸ ਜਿਹੜਾ ਨੁਕਸਾਨ ਦੀ ਅਸੈਸਮੈਂਟ ਲਈ ਸਾਰੇ ਪੰਜਾਬ ਦੇ ਅੰਦਰ ਹਦਾਇਤਾਂ ਕੀਤੀਆਂ ਜਾ ਚੁੱਕੀਆਂ ਸੋ ਲਾਇਆ ਜਾ ਰਿਹਾ ਇਕੱਲਾ ਇਕੱਲਾ ਪੈਸਾ ਉਹਦੀ ਪਰਪਾਈ ਕਰੇਗੀ ਸਰਕਾਰ ਇਹ ਕਮੇਟੀ ਦੇ ਲੋਰਿ ਨੇ ਡਿਊਟੀ ਕਮਿਸ਼ਨ ਨੂੰ ਆਰਡਰ ਹੈਗੇ ਆ ਸੋ ਇਹ ਆਲਰੇਡੀ ਥੀਸ ਆ ਗਈ ਸੋ ਲੇਬਰ ਫੋਰ ਅਰੇਕ ਦੇਖੋ ਕੋਈ ਗੱਲ ਨਹੀਂ ਸੋ ਲੋਕਾਂ ਉਪਰ ਬੋਝ ਲਾਜਵੇ ਉਹ ਉਸ ਪ੍ਰੋਪੋਜ਼ਲ ਨੂੰ ਵਿਚਾਰਿਆ ਜਾ ਸਕਦਾ ਬੇਸਿਕਲੀ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਕਿ ਮੰਡੀ ਦੇ ਅੰਦਰ ਵੈਸੇ ਤਾਂ ਬੜਾ ਬਿਗੇਸਟ ਜਿਹੜਾ ਮੂਵਮੈਂਟ ਹੁੰਦੀ ਹੈ ਪੈਡੀਓਰ ਪਿਓਰ ਮਾਰੰਦਾ ਤਾਂ ਬੜੇ ਵੱਡੇ ਸੀਜ਼ਨ ਨੇ ਦੋਨੋਂ ਪੰਜਾਬ ਦੇ ਅੰਦਰ ਕਿਤੇ ਨਾ ਕਿਤੇ ਕੋਈ ਮਾੜੀ ਮੋਟੀ ਕਿਤੇ ਗ੍ਰਾਵੀ ਸਗਦੀ ਆ ਮੂਲ ਰੂਪ ਦੇ ਅੰਦਰ ਕਿਸਾਨ ਦੀ ਫਸਲ ਟੈਂਪਸ ਕਿੱਦੀ ਜਾਵੇ ਉਹਨਾਂ ਨੂੰ ਪੈਸਾ ਮਿਲ ਜਾਵੇ ਇੱਕ ਸਾਦੇ ਵਕ ਲੋੜ ਹੁੰਦੀ ਹੈ ਬਾਕੀ ਕਈ ਗੱਲਾਂ ਰੂਟੀਨ ਚੱਲੀਆਂ ਰਹਿਣੀਆਂ ਨੇ ਸੋ ਆਦਰਵਾਈ ਵੀ ਮੰਡੀ ਦੇ ਅੰਦਰ ਸੁਖਾਵੇ ਮਾਹੌਲ ਰੱਖਣੇ ਸਾਡੀ ਡਿਊਟੀ ਆ ਹੋਰ ਵੀ ਕਰਾਂ ਜੀ ਸਲੇਵਰ ਇੱਕ ਐਨ ਰੋਲ ਪੰਜਾਬ ਸਰਕਾਰ ਨੂੰ ਵਿਸ਼ੇਸ਼ ਰਿਕਵੈਸਟ ਲਈ ਬਿਲਕੁਲ ਮੈਂ ਇਸੇ ਕਰਕੇ ਅੱਜ ਬੈਠਾ ਹੀ ਲੈਵਲ ਦੇ ਵਿੱਚ ਆ ਜੀ ਤੇ ਬਿਲਕੁਲ ਕਿਸੇ ਨੇ بڑا ਕਮਾਲ ਦੀ ਗੱਲ ਕਹੀ ਹੈ ਕਿ ਧਰਤੀ ਦੇ ਉੱਤੇ ਜੇ ਕੋਈ ਦੇਵਤੇ ਆ ਕਿ ਉਹ ਮਜ਼ੂਰ ਨੇ ਜਿਹੜੇ ਖੋਣ ਬਸੀਆਂ ਨਾਲ ਆਪਣੀ ਮਿਹਤ ਕਰਦੇ ਆ ਅਸੀਂ ਲੋਕ ਤਾਂ ਸਾਰੇ ਸੁਭਾਵਾਂ ਦਿੰਨੇ ਆ ਔਰ ਸਾਡੇ ਗੁਰੂ ਸੇਵਾਨਾ ਨੇ ਵੀ ਇਹਨਾਂ ਕਿਰਤਿਆਂ ਬਾਰੇ ਬੜੀਆਂ ਵੱਡੀਆਂ ਗੱਲਾਂ ਕਹੀਆਂ ਨੇ ਸੋ ਮੈਨੂੰ ਖੁਸ਼ੀ ਆ ਕਿ ਇਹਨਾਂ ਦੀ ਇੱਕ ਡਿਮਾਂਡ ਆਈ ਸੀ ਕਿ ਥੱਲੇੋਂ ਕਿ ਇਹਨਾਂ ਦੇ ਰੇਟ ਰਿਵਾਈਜ਼ ਕੀਤੇ ਜਾਣ પાસ ਕਰਕੇ ਜਿਹੜੇ ਲੋਡੰਗਾਂ ਦੇ ਮਜ਼ਦੂਰ ਐ ਸਰ ਮਾਨਜੋਗ ਮੁੱਖ ਮੰਤਰੀ ਜੀ ਨੇ ਬਹੁਤ ਖੁੱਲੇ ਮਨ ਦੇ ਨਾਲ ਇਸ ਫੈਸਲੇ ਨੂੰ ਪ੍ਰਵਾਨ ਕੀਤਾ ਸੋ ਜਿਹੜਾ ਇਹਨਾਂ ਦਾ ਰੇਟ ਐ ਇਸ ਵਾਰ ਉਹ 2 ਰੁਪਏ 60 ਪੈਸੇ ਐ ਸੋ ਲਗਭਗ 10 ਕਰੋੜ ਰੁਪਏ ਜਿਹੜਾ ਇਹਨਾਂ ਮਜ਼ਦੂਰਾਂ ਨੂੰ ਸਾਡੇ ਸਾਥੀਆਂ ਨੂੰ ਲਾਭ ਹੋਊਗਾ ਸੋ ਇਹਨਾਂ ਦੀ ਹਰ ਕਾਲ ਹਰ ਕਲੀ ਹਰ ਸੋਚ ਐ ਸਰ ਜਿਹੜੀ ਪਹਿਲ ਗੰਤੋਂ 28 ਬੱਦ ਮੰਥ ਹੋਣਾ ਜਾਂ ਕਿਸ ਤਰ੍ਹਾਂ ਦੇਗਾ ਸਪੈਸ਼ਲੀ 28 ਨਹੀਂ ਬਿਲਕੁਲ ਇਹ ਬਹੁਤ ਮਦਭਾਗੀ ਜਿਹੜੀ ਘਟਨਾ ਵਾਪਰੀ ਹੈ ਵੈਸੇ ਤਾਂ ਇਸ ਘਟਨਾ ਦੀ ਨਿੰਦਿਆ ਕਰਨ ਲਈ ਸ਼ਬਦ ਕੋਈ ਨਹੀਂ ਹਨ ਸ਼ਬਦ ਮੈਂ ਸਮੇਂ ਦਾ ਬੋਣੇ ਆ ਜਿੱਡਾ ਵੱਡਾ ਕਹਿਰ ਜਿੱਡਾ ਵੱਡਾ ਜ਼ੁਲਮ ਸਾਡੇ ਭਾਰਤੀ ਇਨਦ ਤੇ ਉਛੜਾ ਗਿਆ ਸੋ ਇਹਦੀ ਜ਼ੋਰਦਾਰ ਨਿੰਦਿਆ ਕਰਦੇ ਆਂ ਔਰ ਅਸੀਂ ਕੇਂਦਰ ਸਰਕਾਰ ਨੂੰ ਕਹਿਣਾ ਵੀ ਚਾਹੁੰਦੇ ਆਂ ਕਿ ਇਹ ਕਮਜ਼ੋਰੀਆਂ ਕੋਈ ਰਹੀਆਂ ਉਹਨਾਂ ਦਾ ਸਬਕ ਸਿੱਖਿਆ ਜਾਵੇ ਔਰ ਭਵਿੱਖ ਦੇ ਅੰਦਰ ਇਹ ਵਰਤਾਰਾ ਨਾ ਕਿਤੇ ਵਾਪਰੇ ਦੇ ਸੇ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਦੀ ਗਰੰਟੀ ਦੇਵੇ ਤੇ ਜਿਹੜੇ ਵੀ ਦੋਸ਼ੀ ਨੇ ਇਸ ਘਟਨਾ ਨੂੰ ਜਾਮ ਦੇਣ ਦੇ ਲਈ ਉਹਨਾਂ ਨੂੰ ਮਿਸਾਲੀ ਸਜ਼ਾਵਾਂ ਦਿੱਤੀਆਂ ਜਾਣ ਇਹ ਸਾਡੀ ਮੰਗ ਹੈ